ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਪਾਰਟੀ ਲੀਡਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ। ਸੋ ਦੱਸ ਦਈਏ ਕਿ ਸਾਡੀ ਟੀਮ City Home News ਦੇ ਵੱਲੋਂ ਵੀ ਜਗ੍ਹਾ ਜਗ੍ਹਾ ਜਾ ਕੇ ਦੌਰਾ ਹੈ ਜੋ ਕੀਤਾ ਜਾ ਰਿਹਾ ਹੈ, ਸਰਵੇ ਕੀਤਾ ਜਾ ਰਿਹਾ ਹੈ ਕਿ ਆਖਿਰਕਾਰ ਲੋਕਾਂ ਦੀ ਪਹਿਲੀ ਪਸੰਦ ਕੀ ਹੈ ਤੇ ਲੋਕੀ ਕੀ ਚਾਹੁੰਦੇ ਨੇ ਕਿ ਜੋ ਕੌਣ ਹੈ ਜੋ ਜਿੱਤ ਦਰਜ ਕਰੇ। ਦੱਸ ਦਈਏ ਕਿ ਖੰਨਾ ਹਲਕੇ ਦੇ ਵਿੱਚ ਵੀ ਸਾਡੀ ਟੀਮ ਦੇ ਵੱਲੋਂ ਦੌਰਾ ਕੀਤਾ ਗਿਆ।
ਸਤਿ ਸ਼੍ਰੀ ਅਕਾਲ। ਸਿਟੀ ਹੋਮ ਦੀ ਟੀਮ ਹੁਣ ਨਸਰਾਲੀ ਪਿੰਡ ਪਹੁੰਚੀ ਹੈ, ਜਿੱਥੇ ਅਸੀਂ ਦੇਖਿਆ ਡਾਕਟਰ ਅਮਰ ਸਿੰਘ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੇ ਸਰਪੰਚ ਸਾਡੇ ਨਾਲ ਖੜੇ ਨੇ। ਉਹਨਾਂ ਨੇ ਇੱਕ ਇੱਥੇ ਜਲਸੇ ਦਾ ਪ੍ਰਬੰਧ ਕੀਤਾ, ਆਯੋਜਨ ਕੀਤਾ। ਪੁੱਛਣਾ ਚਾਹੁੰਦੇ ਹਾਂ ਜੀ, ਕਾਂਗਰਸ ਇਸ ਵੇਲੇ ਡਾਕਟਰ ਅਮਰ ਸਿੰਘ ਨੇ ਤੁਸੀਂ ਜਲਸਭਾ ਕੀਤਾ, ਕੀ ਉਹਨਾਂ ਦੇ ਹੱਕ 'ਚ ਕਰ ਰਹੇ ਹੋ?
ਦੇਖੋ, ਪੜ੍ਹੇ ਲਿਖੇ ਨੇ ਡਾਕਟਰ ਅਮਰ ਸਿੰਘ ਤੇ ਅਸੀਂ ਇਹਨਾਂ ਨੂੰ 5 ਸਾਲ ਪਹਿਲਾਂ ਪਰਖ ਵੀ ਲਿਆ ਤੇ ਜਿਹੜੇ ਅਸੈਂਬਲੀ, ਪਾਰਲੀਮੈਂਟ ਦੇ ਵਿੱਚ ਸਾਡੇ ਪੰਜਾਬ ਦੀ ਆਵਾਜ਼ ਉਠਾਈ ਆ ਤੇ ਉੱਥੇ ਪੜ੍ਹਿਆ ਲਿਖਿਆ ਜਿਹੜਾ ਥੱਲੇ ਗਰੀਬ ਤਬਕੇ 'ਚੋਂ ਉੱਠ ਕੇ ਜਾਂਦਾ, ਉਹਨੂੰ ਗਰੀਬ ਦੀਆਂ ਤਕਲੀਫਾਂ ਦਾ ਪਤਾ ਹੁੰਦਾ।
ਜੀ।
ਤੇ ਉਹਨਾਂ ਨੇ ਉੱਥੇ ਮਨਰੇਗਾ ਦੀ ਗੱਲ ਕਰੀ, ਚਾਰ ਸਾਹਿਬਜ਼ਾਦਿਆਂ ਦੀ ਗੱਲ ਕਰੀ ਤੇ ਇਸ ਕਰਕੇ ਅਸੀਂ ਸਮੁੱਚੇ ਪਿੰਡ ਨੇ ਇਹ ਤਹੱਈਆ ਕਰਿਆ ਵੀ ਅਸੀਂ ਬਹੁਮਤ ਨਾਲ ਸਾਡੇ ਪਿੰਡ ਤੋਂ ਜਿਤਾ ਕੇ ਭੇਜਾਂਗੇ।
ਕਿੰਨੀ ਵੋਟ ਹੈ ਤੁਹਾਡੇ ਪਿੰਡ 'ਚ?
ਤਕਰੀਬਨ 2100 ਆ।
2100 ਵੋਟ ਆ।
ਜੀ।
ਬਾਕੀ ਜਿਹੜੇ ਕੈਂਡੀਡੇਟ ਹੈ, ਚਾਹੇ ਤੁਹਾਡੇ ਇੱਥੋਂ ਕਾਂਗਰਸ ਤੋਂ ਹੀ ਗਏ ਨੇ, ਹੈਂ, ਉਹ ਕੀ ਪੜ੍ਹੇ ਲਿਖੇ ਨਹੀਂ?
ਨਹੀਂ, ਉਹ ਤੇ ਦਾਗ ਤਾਂ ਲੱਗਿਆ ਨਾ।
ਅੱਛਾ।
ਇਸ ਦਾ ਮਤਲਬ ਵੀ ਉਹ ਦਲ ਬਦਲੂ ਤਾਂ ਹੋ ਗਏ।
ਕਾਂਗਰਸ ਚੋਂ ਕਿਉਂ, ਤੁਸੀਂ ਪੁੱਛਿਆ?
ਨਹੀਂ, ਉਹ ਤਾਂ ਆਪਣੀਆਂ ਉਹਨਾਂ ਦੀਆਂ ਕਮਜ਼ੋਰੀਆਂ ਨੇ, ਆਪਣੀਆਂ ਲਾਲਸਾਵਾਂ ਨੇ, ਲਾਲਸਾਵਾਂ ਕਰਕੇ ਜਾਂਦੇ, ਕੁਰਸੀ ਪਿੱਛੇ ਜਾਂਦੇ ਨੇ।
ਅੱਛਾ।
ਇਸ ਕਰਕੇ
ਉਹ ਕਹਿੰਦੇ ਕਾਂਗਰਸ ਦੀ ਕਮਜ਼ੋਰੀ ਸੀ, ਨੀਤੀਆਂ ਸਹੀ ਨਹੀਂ ਸੀ, ਇਸ ਕਰਕੇ ਮੈਨੂੰ ਜਾਣਾ ਪਿਆ।
ਜਦੋਂ ਉਹ ਐਮਐਲਏ ਸੀ ਉਦੋਂ ਕਿਉਂ ਨਹੀਂ ਸੀ ਕਮਜ਼ੋਰੀਆਂ ਨੂੰ ਉਹਨਾਂ ਨੂੰ ਪਤਾ ਲੱਗਿਆ ਵੀ ਕਾਂਗਰਸ ਵਿੱਚ ਕਮਜ਼ੋਰੀਆਂ ਨੇ? ਜਦੋਂ ਐਮਐਲਏ ਹਾਰੇ ਨੇ ਉਦੋਂ ਕਿਉਂ ਨਹੀਂ ਪਤਾ ਲੱਗਿਆ ਉਹਨਾਂ ਨੂੰ ਸਾਡੇ ਵਿੱਚ ਕਮਜ਼ੋਰੀਆਂ ਨੇ? ਹੁਣ ਜਦੋਂ ਆਮ ਪਾਰਟੀ ਨੇ ਟਿਕਟ ਦੀ ਲਾਲਚ ਦੇਤੀ, ਫਿਰ ਉਹ ਇੱਧਰ ਆ ਗਏ, ਫਿਰ ਕਾਂਗਰਸ ਕਮਜ਼ੋਰ ਲੱਗਣ ਲੱਗੀ। ਜਦੋਂ ਐਮਐਲਏ ਸੀ ਉਦੋਂ ਕਮਜ਼ੋਰ ਨਹੀਂ ਸੀ ਲੱਗਦੀ, ਇਹਨਾਂ ਦੇ ਵਿੱਚ ਕੁਝ ਕਮੀਆਂ ਕਿਉਂ ਨਹੀਂ ਸੀ ਉਦੋਂ ਇਹਨਾਂ ਨੇ ਵਿਅਕਤ ਕਰੀਆਂ ਆਪਣੀਆਂ?
ਤੁਸੀਂ ਬਾਕੀ ਉਮੀਦਵਾਰਾਂ ਨੂੰ ਕਿੱਦਾਂ ਦੇਖਦੇ ਹੋ ਕਾਂਗਰਸ ਦੇ ਮੁਕਾਬਲੇ?
ਦੇਖੋ, ਸਾਨੂੰ ਤਾਂ ਇਹੋ ਲੱਗਦਾ ਵੀ ਅਸੀਂ ਤਾਂ ਸਾਨੂੰ ਸਾਡਾ ਉਮੀਦਵਾਰ ਡਾਕਟਰ ਅਮਰ ਸਿੰਘ ਹੀ, ਇਹਦੇ ਬਾਰੇ ਅਸੀਂ ਕਹਿ ਸਕਦੇ ਹਾਂ ਵੀ ਪੜ੍ਹਿਆ ਲਿਖਿਆ, ਇਹਨੂੰ ਜਿਤਾਵਾਂਗੇ।
ਹੋਰ ਵੀ ਉਮੀਦਵਾਰ, ਹੋਰ ਵੀ ਪਾਰਟੀਆਂ ਤੁਹਾਡੇ ਕੋਲ ਆਈਆਂ?
ਨਹੀਂ, ਸਾਡੇ ਕੋਲ ਅਸੀਂ ਤਾਂ ਕਾਂਗਰਸ ਦੇ ਸਮਰਥਕ ਆ, ਕਾਂਗਰਸ ਵਾਲੇ ਕਿਉਂ ਨਹੀਂ, ਸਾਡੇ ਕੋਲ ਕਿਉਂ ਆਉਣਗੇ ਉਹ?
ਨਹੀਂ, ਤੁਹਾਡੇ ਕੋਲ ਹੋਰ ਪਾਰਟੀਆਂ ਆਈਆਂ ਵੋਟ ਮੰਗਣ?
ਉਹਨਾਂ ਨੂੰ ਪੱਕਾ ਪਤਾ ਵੀ ਇਹ ਕਾਂਗਰਸ ਦੇ ਸਮਰਥਕ ਨੇ।
ਪਿੰਡ 'ਚ ਹੋਰ ਕਿਤੇ ਆਈਆਂ?
ਪਿੰਡ ਤਾਂ ਦੇਖੋ ਸਾਰਿਆਂ ਦਾ ਹੱਕ ਆ, ਉਹ ਆਉਣਗੇ, ਪਿੰਡ 'ਚ ਆਉਣਗੇ, ਆਉਂਦੇ ਨੇ।
ਹਾਂ, ਅੱਛਾ। ਹੁੰਗਾਰਾ ਕਿਦਾਂ ਦਾ?
ਸਾਡੇ ਤਾਂ ਕਾਂਗਰਸ ਜਿੱਤਦੀ ਰਹੀ ਆ।
ਬਿਲਕੁਲ।
ਬਿਲਕੁਲ, ਅੱਜ ਵੀ ਹੁਣ ਵੀ ਜਿੱਤਾਂਗੇ।
ਚਲੋ, ਅਮਰ ਸਿੰਘ ਜੀ ਨੇ ਕੀ ਵਾਅਦਾ ਕੀਤਾ? ਜੇ ਤੁਸੀਂ ਸਾਨੂੰ ਜਿਤਾਉਂਦੇ ਹੋ ਤੇ ਪਿੰਡ ਬਾਰੇ ਕੀ ਕਰਨਗੇ, ਕੀ ਨੁਹਾਰ ਬਦਲਣਗੇ? ਪਹਿਲਾਂ ਕਿੰਨਾ ਕੁ ਪਿੰਡ ਨੂੰ ਫੰਡ ਦਿੱਤਾ?
ਦੇਖੋ, ਇਹ ਜੇ ਤੁਸੀਂ ਪਿੰਡ ਦਾ ਚੱਕਰ ਲਾ ਲਵੋ ਤੇ ਆਹ ਫਿਰਨੀ ਦੇਖ ਲਓ, ਆਹ ਦੇਖ ਲਓ ਤੁਸੀਂ ਕਮਿਊਨਿਟੀ ਸੈਂਟਰ, ਇਹ ਸੈਂਟਰ ਦੇ ਪੈਸੇ ਨਾਲ ਹੀ ਬਣਿਆ ਹੋਇਆ।
ਪਿੰਡ ਦੀ ਫਿਰਨੀ ਤੇ ਜਾ। ਅੱਛਾ,
ਤੇ ਜਦੋਂ ਉਹ ਕਹਿੰਦੇ ਵੀ ਜਦੋਂ ਅਸੀਂ ਬਣਿਆ ਤੇ ਪਿੰਡ ਨੂੰ ਅਸੀਂ ਜੋ ਪਿੰਡ ਨੇ ਡਿਮਾਂਡ ਦਿੱਤੀ ਕਰੀ ਆ, ਅਸੀਂ ਪੂਰੀ ਕਰੀ, ਅੱਗੋਂ ਵੀ ਕਰਾਂਗੇ।
ਤੁਹਾਡੇ ਸਰਪੰਚ ਜਿੰਨੇ, ਤੁਹਾਡੇ ਪੰਚ ਸਰਪੰਚ ਸਾਰੇ ਜਿੰਨੇ ਮੈਂਬਰ ਆ, ਸਾਰਿਆਂ ਨੇ ਸਹਿਮਤੀ ਕਰ ਲਈ ਹੈ ਵੀ ਅਸੀਂ ਜਿਹੜਾ ਹੈ ਇਸ ਵਾਰ ਫਿਰ ਐਮਪੀ ਅਮਰ ਸਿੰਘ ਜੀ ਨੂੰ ਜਿਤਾਵਾਂਗੇ?
ਸਮੁੱਚੀ ਪੰਚਾਇਤ ਤਾਂ ਸਹਿਮਤ ਨਹੀਂ ਕਦੇ ਵੀ ਹੁੰਦੀ, ਕਿਤੇ ਵੀ ਨਹੀਂ ਹੁੰਦੀ।
ਮੈਂ ਵੈਸੇ ਪੁੱਛ ਰਿਹਾ।
ਨਹੀਂ, ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ। ਹਰ ਇੱਕ ਪੰਚ ਦੇ ਹਰ ਇੱਕ ਆਪੋ ਆਪਣੀ ਉਹਨਾਂ ਦੇ ਵਿਊ ਨੇ।
ਨਹੀਂ ਜੀ, ਕਈ ਵਾਰੀ ਹੁੰਦਾ ਹਰ ਪਿੰਡ 'ਚ ਇੱਕ ਤਰਫਾ ਵੋਟ ਪੈ ਜਾਂਦੀ ਹੈ, ਤੇ ਇਸ ਵਾਰ ਕਿੱਦਾਂ ਸਮਝਦੇ ਹੋ, ਚੌਂ ਤਰਫਾ ਮੁਕਾਬਲਾ?
ਨਹੀਂ, ਬਿਲਕੁਲ ਨਹੀਂ। ਦੇਖੋ, ਹਰ ਇੱਕ ਪਾਰਟੀ ਦੇ ਪਿੰਡ ਦੇ ਵਿੱਚ ਸਮਰਥਕ ਹੁੰਦੇ ਨੇ ਨਾ, ਆਪਾਂ ਉਹਨਾਂ ਨੂੰ ਦਬਾ ਕੇ ਰੱਖ ਸਕਦੇ ਹਾਂ। ਹਰ ਇੱਕ ਇੰਡੀਪੈਂਡੈਂਟ ਆ, ਹਰ ਇੱਕ ਇੰਡੀਪੈਂਡੈਂਟ ਸੋਚ ਆ, ਹਰ ਇੱਕ ਪਾਰਟੀ ਦੇ ਵਿਚਾਰਧਾਰਾ ਅਲੱਗ-ਅਲੱਗ ਆ। ਕਿਸੇ ਨੂੰ ਕਿਵੇਂ ਦਬਾ ਲਓਗੇ ਤੁਸੀਂ? ਨਹੀਂ ਦਬਾ ਸਕਦੇ।
ਚਲੋ, ਸਭ ਤੋਂ ਵਧੀਆ ਗੱਲ ਤੁਹਾਨੂੰ ਅਮਰ ਸਿੰਘ ਜੀ ਦੀ ਕੀ ਲੱਗੀ? ਤੁਸੀਂ ਕਾਂਗਰਸੀ ਹੋ, ਉਹਨਾਂ ਨੂੰ ਵੋਟ ਪਾਉਂਦੇ, ਹੁਣ ਵੀ ਸਮਰਥਨ ਦਿੰਦੇ ਹੋ,
ਤੇ ਮੈਨੂੰ ਤਾਂ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਬੇਦਾਗ ਆ, ਪੜ੍ਹੇ ਲਿਖੇ ਨੇ।
ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਤੋਰਾਂਗੇ।
ਕੀ ਕਹਿਣਾ ਚਾਹੋਗੇ?
ਸਾਡੇ ਸਰਪੰਚ ਨੇ ਕੁਝ ਵੀ ਨਹੀਂ ਕੀਤਾ ਸਾਡੇ ਪਿੰਡ ਲਈ, ਸਾਰਾ ਪੈਸਾ ਖਾਧਾ ਇਹਨੇ ਜਿੰਨਾ ਵੀ ਹੋ ਸਕਿਆ। ਸਾਡੇ ਇੱਕ ਬੀਹੀ ਸਾਡੇ ਪਿੰਡ ਦੇ, ਮੇਰੇ ਕੋਠੇ ਲਈ ਲੋਕਲ ਇੱਕ ਬੀਹੀ ਸੀਗੀ, ਉਹ ਛੱਡਤੀ। ਸਾਰੇ ਪਿੰਡ ਦੀਆਂ ਗਲੀਆਂ ਦੇ ਵਿੱਚ ਪੈਪ ਪਾਏ ਨੇ। ਸਿਰਫ ਮੇਰੀਆਂ ਦੋਨੇ ਕੋਠੀਆਂ ਦੇ ਦੋ ਗਲੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹਨੇ ਪੈਪ ਨਹੀਂ ਪਾਏ। ਸਾਰੇ ਪਿੰਡ ਦੀ ਕੱਲੀ ਕੱਲੀ ਗਲੀ ਦੇ ਵਿੱਚ ਇਹਨੇ ਪੈਪ ਪਾਏ ਨੇ। ਇਹ ਹੁਣ ਮੌਜੂਦਾ ਅਮਰ ਸਿੰਘ ਵਿੱਚ ਕੋਈ ਵੀ ਐਮਐਲਏ ਆ ਕੇ ਇਹਦਾ ਧਰਮ ਸੋਧ ਜਿਹੜਾ ਆਹ ਝਾੜੂ ਵਾਲਾ ਫਿਰ ਰਿਹਾ, ਇਹ ਵੀ ਆ ਕੇ ਦੇਖ ਸਕਦਾ। ਇਹ ਮੈਂ ਸਾਰੇ ਪੰਜਾਬ ਦੇ ਝਾੜੂ ਵਾਲਿਆਂ ਨੂੰ ਸਾਰੇ
ਹੋਰ ਕਿਹੜੇ ਕਿਹੜੇ ਕੰਮ ਆ ਜਿਹੜੇ ਨਹੀਂ ਹੋਏ ਤੁਹਾਡੇ ਪਿੰਡ 'ਚ ਹੋਣ ਵਾਲੇ?
ਸਾਡੇ ਪਿੰਡ ਜਿਸ ਨੇ ਕੀਤਾ ਕੁਝ ਨਹੀਂ ਹੈਗਾ, ਮੈਂ ਖੁਦ ਕਹਿ ਰਿਹਾ, ਇਹਨੇ ਸਾਰੇ ਪੈਸੇ ਖਾ ਕੇ ਉਧਰੋਂ ਪੈਸੇ ਲੈ ਕੇ ਇਹ ਦੂਜੀ ਪਾਰਟੀ ਵਿੱਚ ਸ਼ਾਮਲ ਹੋ ਗਿਆ।
ਇੱਕ ਮਿੰਟ। ਅੱਛਾ, ਕਿ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ? ਅਮਰ ਸਿੰਘ ਨੂੰ ਜਿਤਾਉਣਾ ਚਾਹੁੰਦੇ ਹੋ?
ਅਸੀਂ ਜਿਤਾਉਣਾ ਚਾਹੁੰਦੇ ਹਾਂ,
ਕਿਉਂ ਜਿਤਾਉਣਾ ਚਾਹੁੰਦੇ ਹੋ?
ਸਾਡੇ ਪਿੰਡ ਦਾ ਵਿਕਾਸ ਹੋਊਗਾ ਤਾਂ ਜਿਤਾਉਣਾ ਚਾਹੁੰਦੇ ਹਾਂ ਅਸੀਂ।
ਅੱਛਾ, ਓਕੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਕਾਂਗਰਸ ਪਾਰਟੀ ਗਰੀਬਾਂ ਦੀ ਪਾਰਟੀ ਹੈ ਜੀ, ਔਰ ਵਧੀਆ ਪਾਰਟੀ ਹੈ।
ਅੱਛਾ ਜੀ, ਵਧੀਆ ਪਾਰਟੀ ਹੈ।
ਹਾਂ, ਇਹ ਕੰਮ ਵਧੀਆ ਕਰਦੇ ਨੇ।
ਅੱਜ ਅਮਰ ਸਿੰਘ ਜੀ ਆਏ ਸੀ, ਕੀ ਕਹਿੰਦੇ ਤੁਹਾਨੂੰ, ਕੀ ਹੌਸਲਾ ਦੇ ਕੇ ਗਏ?
ਬਹੁਤ ਵਧੀਆ ਪ੍ਰਚਾਰ ਕਰਿਆ ਜੀ ਇਹਨਾਂ ਨੇ, ਬਹੁਤ ਵਧੀਆ, ਬਹੁਤ ਵਧੀਆ ਪ੍ਰਚਾਰ ਕਰਿਆ ਜੀ।
ਅਸੀਂ ਕਾਂਗਰਸ ਪਾਰਟੀ ਨੂੰ ਜਿਤਾ ਕੇ ਤੋਰਾਂਗੇ ਜੀ ਬਸ।
ਹਾਂ,
ਜੋ ਇਹਨਾਂ ਦੇ ਕੰਮ ਕਹੇ ਉਹਨਾਂ ਕੀਤੇ ਨੇ ਇਹਨਾਂ ਨੇ।
ਬਾਕੀ ਪਾਰਟੀਆਂ ਬੀਜੇਪੀ ਆ ਜਾਂ ਹੋਰ ਆ, ਤੁਹਾਡੇ ਝਾੜੂ ਵਾਲੇ ਆ।
ਦੇਖੋ, ਉਹ ਜੋ ਪਾਰਟੀਆਂ ਨੇ ਉਹ ਆਪਣੀ ਜਗ੍ਹਾ ਤੇ ਨੇ ਜੀ, ਕਿੰਨਾ ਉਹ ਕੰਮ ਕਰਦੀਆਂ ਨੇ ਉਹਨਾਂ ਨੂੰ ਪਤਾ ਜੀ।
ਅੱਛਾ,
ਨਾ ਕਹਿੰਦੇ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਯਾਰ।
ਇਹ ਦੇਸ਼ ਦੀ ਚੋਣ ਹੈ, ਦੇਸ਼ ਦੀ ਚੋਣ ਵਾਸਤੇ ਆਮ ਆਦਮੀ ਪਾਰਟੀ ਦਾ ਜੇ ਪੰਜਾਬ ਦਾ 13 ਸੀਟਾਂ ਦੀ ਗੱਲ ਕਰੀਏ, ਬਾਹਰ ਤਾਂ 4 ਸੀਟਾਂ ਤੇ ਲੜ ਰਹੀ ਆ, 17 ਸੀਟਾਂ ਤੇ ਲੜ ਰਹੀ ਆ ਪੂਰੇ ਹਿੰਦੁਸਤਾਨ 'ਚ।
ਉਹ ਪਾਰਟੀ ਬਦਲਾਅ ਦੇਖ ਰਹੀ ਸੀ ਜੀ। ਠੀਕ ਹੈ ਜੀ।
ਕੀ ਤੁਸੀਂ ਉਹਨਾਂ ਨੂੰ ਵੋਟ ਪਾਉਣਾ ਪਸੰਦ ਕਰੋਗੇ?
ਆਮ ਪਾਰਟੀ ਨੂੰ ਜੀ ਬਿਲਕੁਲ ਨਹੀਂ ਜੀ, ਕੁਛ ਨਹੀਂ ਕਰ ਰਹੀ ਉਹ।
ਹਾਂਜੀ। ਅੱਛਾ, ਵਜ੍ਹਾ
ਵਜ੍ਹਾ ਕੰਮ ਹੀ ਨਹੀਂ ਹੋ ਰਹੇ ਜੀ ਉਹਨਾਂ ਤੋਂ।
ਕੰਮ ਨਹੀਂ ਹੋਇਆ,
ਇੱਕ ਮਿੰਟ ਮੇਰੀ ਗੱਲ।
ਵਾਅਦੇ ਕਰ ਲਏ ਉਹਨਾਂ ਨੇ ਪੂਰੇ, ਉਹਨਾਂ ਤੋਂ ਕੰਮ ਨਹੀਂ ਇੰਨੇ ਹੋ ਰਹੇ।
ਕੰਮ ਨਹੀਂ ਹੋਏ 2 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ।
ਹਾਂ, ਅਸੀਂ ਖੁਦ ਆਪ ਵੋਟ ਪਾਈ ਆ ਉਹਨਾਂ ਨੂੰ।
ਪਿੰਡਾਂ ਦੀ ਕੋਈ ਨੁਹਾਰ ਬਦਲੀ? ਉਹ ਕਹਿੰਦੇ ਜੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ।
ਨਹੀਂ, ਬਦਲੇ ਨਹੀਂ ਜੀ।
ਦੇਖੋ, ਜੋ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਣ, ਜੋ ਸੈਂਟਰ ਕਰਦਾ ਉਹਨਾਂ ਕਰਦੇ ਨੇ, ਬਾਕੀ ਉਹਨਾਂ ਦਾ ਕੁਛ ਨਹੀਂ ਕਰਿਆ।
ਅੱਛਾ, ਚਲੋ, ਜੋ ਸੈਂਟਰ ਕਰਦਾ ਕਰਦਾ, ਉਹਨਾਂ ਨੇ ਕੁਛ ਬਾਕੀ ਸਮੇਂ ਦੇ 2 ਸਾਲਾਂ 'ਚ ਕੁਛ ਨਹੀਂ ਕੀਤਾ।
ਨਹੀਂ ਨਹੀਂ, ਕੁਛ ਨਹੀਂ ਕੀਤਾ ਜੀ, ਤਿੰਨ ਕੁਛ ਵੀ ਨਹੀਂ ਕੀਤਾ। ਸਾਡੀ ਆ ਪਾਰਟੀ ਹੈ, ਇਹ ਪਾਰਟੀ ਨੇ ਸਾਨੂੰ ਬਹੁਤ ਬੰਨੇ ਲਾ ਕੇ ਰੱਖਿਆ ਜੀ। ਇਹ ਪਾਰਟੀ ਨੂੰ ਜਿਤਾ ਕੇ ਤੋਰਾਂ।
ਉਹਨਾਂ ਨੇ ਕੁਝ ਨਹੀਂ ਕੀਤਾ ਕਿਸੇ ਵੀ ਪਾਰਟੀ ਨੇ। ਨਾ ਸਾਨੂੰ ਅਕਾਲੀ ਪਸੰਦ ਨੇ, ਨਾ ਸਾਨੂੰ ਝਾੜੂ ਵਾਲੇ ਪਸੰਦ, ਨਾ ਸਾਨੂੰ ਬੀਜੇਪੀ ਪਸੰਦ ਹੈ। ਸਾਡੀ ਪਾਰਟੀ ਇਹ ਹੈ ਸਿਰਫ।
ਕਿਹੜੀ ਪਾਰਟੀ?
ਕਾਂਗਰਸ, ਕਾਂਗਰਸ ਪਾਰਟੀ।
ਤੁਹਾਨੂੰ ਵਿਸ਼ਵਾਸ ਹੈ ਕਾਂਗਰਸ ਪਾਰਟੀ?
ਹਾਂ, ਪੂਰਾ ਵਿਸ਼ਵਾਸ ਹੈ ਤੇ।
ਅਮਰ ਸਿੰਘ ਜੀ ਤੇ ਵਿਸ਼ਵਾਸ ਹੈ?
ਹਾਂ ਜੀ, ਹਾਂਜੀ, ਅਮਰ ਸਿੰਘ ਦਾ ਵਿਸ਼ਵਾਸ ਸਾਡਾ ਭਾਈ ਬਣਦਾ ਜੀ। ਹੁਣ ਸਾਡਾ ਵਿਸ਼ਵਾਸ ਨਾ ਹੋਵੇ ਜੀ ਇਹ ਤੇ ਅਸੀਂ ਜਿਤਾ ਕੇ ਤੋਰਾਂਗੇ ਜੀ ਇਹਨੂੰ।
ਕੰਮ ਤੋਂ ਉਹਨਾਂ ਦੇ ਖੁਸ਼ ਹੋ?
ਹਾਂਜੀ।
ਹਾਂਜੀ।
ਹਾਂਜੀ, ਖੁਸ਼ ਹਾਂ।
ਜਿਤਾਓਗੇ?
ਹਾਂਜੀ, ਜਿਤਾਵਾਂਗੇ ਜੀ।
ਤੁਹਾਡਾ ਐਮਐਲਏ ਤਾਂ ਆਪ ਚ ਸ਼ਾਮਲ ਹੋ ਗਿਆ ਜਿਹੜਾ ਤੁਸੀਂ ਪਹਿਲਾਂ ਜਿਤਾਇਆ ਸੀ।
ਜਿਤਾਇਆ ਜੀ, ਇਹ ਗੁਰਕੀਰਤ ਪਹਿਲਾਂ ਜਿਤਾਇਆ ਸੀ ਉਹਦੇ।
ਅਸੀਂ ਨਹੀਂ ਵੋਟ ਪਾਈ, ਅਸੀਂ ਤਾਂ ਪਹਿਲਾਂ ਤੋਂ ਕਾਂਗਰਸ, ਚੰਨੀ ਨੂੰ ਵੋਟ ਪਾਈ ਸੀ ਜਦ ਅਸੀਂ ਹਾਂ, ਜਦ ਝਾੜੂ ਵਾਲਿਆਂ ਦੀ ਪੰਚਾਇਤ ਬਣੀ ਸੀ, ਅਸੀਂ ਤਾਂ ਚੰਨੀ ਨੂੰ ਵੋਟਾਂ ਪਾਈਆਂ। ਹੁਣ ਵੀ ਅਸੀਂ ਕਾਂਗਰਸ 'ਚ, ਸਾਡਾ ਤਾਂ ਸਾਰਾ ਬੇੜਾ ਕਾਂਗਰਸ।
ਕਾਂਗਰਸ ਨੂੰ ਵੋਟ ਪਾਣੀ ਤੁਸੀਂ?
ਪਰ ਸਾਡੇ ਤਾਂ ਦਾਦੇ ਪੜਦਾਦਿਆਂ ਨੇ ਵੋਟਾਂ ਨੂੰ ਪਾਈ, ਅਸੀਂ ਤਾਂ ਹੁਣ ਬਦਲ ਨਹੀਂ ਸਕਦੇ ਜੀ ਉਹਨਾਂ ਨੂੰ। ਸਾਡੇ ਤੇ ਤਾਂ ਝੂਠੇ ਪਰਚੇ ਹੋਏ ਨੇ, ਸਾਰਾ ਕੁਝ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕੱਦਣ ਤੇ ਡੀਕਦੇ ਵੀ ਇਹ ਆਵੇ।
ਕੀ ਚਾਹੀਦਾ?
ਨੌਕਰੀਆਂ, ਜਿਹੜੇ ਬੱਚੇ ਪੜ੍ਹੇ ਹੋਏ ਨੇ ਉਹਨਾਂ ਵਾਸਤੇ ਚਾਹੀਦੇ। ਨਰੇਗਾ ਹੁਣ ਅਸੀਂ
ਕਿੰਨੇ ਬੱਚੇ ਬਾਹਰ ਗਏ ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਇੱਥੇ?
ਅਣਗਿਣਤ ਹੀ ਹੋਣਗੇ, ਗਿਣੇ ਨਹੀਂ ਜਾਂਦੇ ਜੀ।
ਸਭ ਨਸ਼ਿਆਂ ਤੇ ਲੱਗ ਗਏ, ਕੋਈ ਕੰਮ ਤੋਂ ਬਿਨਾਂ। ਜੇ ਕੰਮ ਮਿਲੇ ਵਿਚਾਰਿਆਂ ਨੂੰ ਕੁਛ, ਉਹ ਆਪਣਾ ਕੰਮ ਕਰਨੀ ਧਿਆਨ ਰੱਖਣ।
ਭਗਵੰਤ ਮਾਨ ਕਹਿੰਦਾ ਸਾਰੇ ਨਸ਼ਾ ਹਟਾਤਾ ਮੈਂ।
ਨਹੀਂ ਹਟਾਇਆ ਹੈਗਾ ਉਹਨੇ, ਕਿੱਥੇ ਹਟਾਇਆ? ਤਾਂ ਝੂਠੇ ਪਰਚੇ ਕਰਵਾਤੇ।
ਉਹਨੇ ਤਾਂ ਲਾਤਾ ਜੀ ਸਗੋਂ।
ਲਗਾਤਾ?
ਹਾਂਜੀ।
ਨਸ਼ਾ ਲਗਾਤਾ ਨਾ?
ਹਾਂਜੀ, ਸਾਰੇ ਲੋਕ ਇੱਥੇ ਬੈਠੇ, ਕਦੇ ਕੋਈ ਕੁਛ ਖਾਊਗਾ, ਕੋਈ ਕੁਛ ਖਾਂਦਾ। ਹਾਂ।
ਵਿਚਾਰੇ
ਹੋਰ ਇਹਨਾਂ ਨੇ ਤਾਂ ਕੁਛ ਨਹੀਂ ਕਰਿਆ।
ਪੰਚਾਇਤ ਇਕੱਠੀ ਹੋ ਕੇ ਜਿਹੜਾ ਬੰਦੇ ਨਸ਼ਾ ਕਰਦੇ ਉਹਨਾਂ ਨੂੰ ਸਮਝਾਉਂਦੇ ਨਹੀਂ, ਉਹਨਾਂ ਦਾ ਨਸ਼ਾ ਹਟਾਉਂਦੇ ਨਹੀਂ ਤੁਸੀਂ?
ਬਸ ਹੁਣ ਹਾਂ ਜੀ, ਲਾਉਂਦੇ ਆ ਇੱਥੇ।
ਲਾਉਂਦੇ ਨੇ ਉਰੇ ਤਾਂ, ਲਾਉਂਦੇ ਨੇ, ਇੱਕ ਦੂਜੇ ਨੂੰ ਲਾਉਂਦੇ ਨੇ ਨਸ਼ਾ ਖਾਣ।
ਨਸ਼ਾ ਲਾਉਂਦੇ ਨੇ? ਕੌਣ ਲਾਉਂਦਾ?
ਪਿੰਡ ਦੇ ਹੀ ਨੇ, ਹੋਰ ਕੌਣ ਨੇ?
ਅੱਛਾ, ਤੇ ਤੁਸੀਂ ਹਟਾਉਂਦੇ ਨਹੀਂ?
ਮੂਵੀ ਦਾ ਕਾਹਨੂੰ ਬਣਾਉਂਦੇ?
ਨਹੀਂ, ਤੁਸੀਂ ਤੁਸੀਂ ਏਕਾ ਕਰਕੇ ਹਟਾਓ।
ਭਗਵੰਤ ਮਾਨ ਨੇ ਏਕਾ ਹਟਦੇ ਨਹੀਂ ਹੈਗੇ, ਹਟਦੇ ਨਹੀਂ ਹੈਗੇ।
ਹਟਦੇ ਨਹੀਂ?
ਨਾ ਨਾ।
ਤੇ ਕੋਈ ਹੋਰ ਦਵਾਈ ਦੇ ਦਿਓ ਉਹਨਾਂ ਨੂੰ।
ਦਵਾਈ ਕੀ ਲਈ ਹੁਣ? ਹੱਥ ਪੰਜੇ ਵਾਲੇ ਜਿੱਤਣਗੇ, ਹੁਣ ਹੱਥ ਪੰਜੇ ਵਾਲੇ ਜਿੱਤਣਗੇ ਹੁਣ।
ਕਾਂਗਰਸ ਦੇ ਸਕਦੇ ਦਵਾਈ, ਅਸੀਂ ਤਾਂ ਕੋਈ ਨਹੀਂ ਦੇ ਸਕਦੇ ਜੀ ਹੁਣ ਇਹਨਾਂ ਨੂੰ ਉਹ ਦਵਾਈ ਤਾਂ। ਹਾਂ, ਕਾਂਗਰਸ ਹੀ ਦੇ ਸਕਦੀ ਆ ਹੁਣ ਤਾਂ।
ਜੀ, ਕਹਿੰਦੇ ਜੀ ਪਿੰਡ ਦੇ ਜਿਹੜਾ ਨਸ਼ਾ ਹੈ, ਨਸ਼ੇੜੀਆਂ ਨੂੰ ਜਿਹੜਾ ਨਸ਼ਾ ਹਟਾਉਣਾ ਹੈ ਤਾਂ ਉਹ ਕਾਂਗਰਸ ਹੀ ਹਟਾ ਸਕਦੀ ਹੈ, ਸਾਡੇ ਕੋਲ ਤਾਂ ਦਵਾਈ ਹੈ ਨਹੀਂ ਕੋਈ। ਦੇਖਣਾ ਹੋਏਗਾ ਇਹ 4 ਤਰੀਕ ਨੂੰ ਕਿ ਵਾਕਈ ਇਸ ਪਿੰਡ ਤੋਂ ਕਾਂਗਰਸ ਨੂੰ ਜਿਤਾ ਕੇ ਭੇਜਦੇ ਆ ਕਿ ਨਹੀਂ।